ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਦੇਸੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਤਾਂ ਮੈਂ ਪਹਿਲਾਂ ਵੀ ਬਣਾ ਕੇ ਦਿਖਾਈ ਹੋਈ ਆ, ਉਹ ਮੈਂ ਦੋ ਤਿੰਨ ਵੀਡੀਓ ਅਪਲੋਡ ਕੀਤੀਆਂ ਹੋਈਆਂ। ਤੇ ਅੱਜ ਜਿਹੜੀ ਆਪਾਂ ਬਣਾਵਾਂਗੇ ਦੇਸੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ, ਉਹ ਉਹਨ ਕਿਸੇ ਮੇਰੇ ਸਬਸਕ੍ਰਾਈਬਰ ਨੇ ਰਿਕੁਐਸਟ ਕੀਤੀ ਸੀ ਕਿ ਤੁਸੀਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾ ਕੇ ਦਿਖਾਓ। ਉਹਨਾਂ ਦੀ ਰਿਕੁਐਸਟ ਤੇ ਆਪਾਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਆਪਾਂ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਸਬਜ਼ੀ ਬਣਾਉਣ ਵਾਸਤੇ ਆਪਾਂ ਦੇਸੀ ਗਵਾਰੇ ਦੀਆਂ ਫਲੀਆਂ ਲੈ ਲਈਆਂ ਆਂ। ਦੇਸੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ ਆ ਤੇ ਸਵਾਦ ਵੀ ਬਹੁਤ ਬਣਦੀ ਹੈਗੀ ਆ। ਤੇ ਇਹਨਾਂ ਨੂੰ ਮੈਂ ਪਾਣੀ ਦੇ ਨਾਲ ਦੋ ਤਿੰਨ ਵਾਰੀ ਧੋ ਲਿਆ ਸੀ। ਧੋ ਕੇ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਨਾ ਹੀ ਜ਼ਿਆਦਾ ਮੋਟੇ ਪੀਸ ਆ ਤੇ ਨਾ ਹੀ ਜ਼ਿਆਦਾ ਇਹ ਬਰੀਕ ਪੀਸ ਕੱਟੇ ਹੈਗੇ ਆ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਮਸਾਲਾ ਐਡ ਕਰਾਂਗੇ। ਫਲੀਆਂ ਦੇ ਵਿੱਚ ਇੱਕ ਚਮਚਾ ਆਪਾਂ ਪਾ ਦਾਂਗੇ ਵੇਸਣ। ਵੀਡੀਓ ਦੇ ਨਾਲ ਤੁਸੀਂ ਪੂਰਾ ਬਣੇ ਰਹੋ। ਸਬਜ਼ੀ ਆਪਾਂ ਇੱਕ ਅਨੋਖੇ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਆਪਾਂ ਵਧੀਆ ਬਣਾਵਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਮਕ, ਥੋੜ੍ਹਾ ਥੋੜ੍ਹਾ ਹੀ ਪਾਵਾਂਗੇ ਆਪਾਂ ਮਸਾਲਾ ਇੱਥੇ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ। ਇੱਕ ਚਮਚ ਸਰ੍ਹੋਂ ਦਾ ਤੇਲ ਪਾ ਦਾਂਗੇ ਆਪਾਂ। ਹੁਣ ਇਹਨਾਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਮਿਕਸ। ਫਲੀਆਂ ਦੇ ਵਿੱਚ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨਹੀਂ। ਹਾਂਜੀ, ਕੜਾਹੀ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਗਾ। ਅੱਧੀ ਕੁ ਕੜਛੀ ਆਪਾਂ ਪਾ ਦਾਂਗੇ ਸਰ੍ਹੋਂ ਦਾ ਤੇਲ। ਗਰਮ ਹੋ ਗਿਆ, ਹੁਣ ਆਪਾਂ ਫਲੀਆਂ ਪਾ ਦਾਂਗੇ ਤੇਲ ਦੇ ਵਿੱਚ। ਹੁਣ ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਹਾਂ ਤੇਲ ਦੇ ਵਿੱਚ ਤੇ ਗੈਸ ਆਪਾਂ ਥੋੜ੍ਹਾ ਜਿਹਾ ਮੀਡੀਅਮ ਜਿਹਾ ਕਰ ਦਾਂਗੇ, ਜ਼ਿਆਦਾ ਸਲੋ ਤੇ ਵੀ ਨਹੀਂ ਕਰਨਾ ਗਾ, ਮੀਡੀਅਮ ਜਿਹਾ ਆਪਾਂ ਗੈਸ ਕਰ ਦਾਂਗੇ। ਹਾਂਜੀ, ਹੁਣ ਆਪਾਂ ਤੇਲ ਦੇ ਵਿੱਚ ਫਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਗਾ। ਅੱਗ ਆਪਾਂ ਥੋੜ੍ਹੀ ਜਿਹੀ ਘੱਟ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ। ਢੱਕ ਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਪਕਾਵਾਂਗੇ, ਨਾ ਹੀ ਜਾਂ ਪੂਰਾ ਨਹੀਂ ਪਕਾਉਣਾ ਗਾ, ਥੋੜ੍ਹੀਆਂ ਅੱਧ ਕੱਚੀਆਂ ਆਪਾਂ ਇਹਨਾਂ ਨੂੰ ਪਕਾਵਾਂਗੇ। ਹਾਂਜੀ, ਜਦੋਂ ਤੱਕ ਆਪਣੀਆਂ ਫਲੀਆਂ ਫਰਾਈ ਹੁੰਦੀਆਂ ਤੇ ਉਦੋਂ ਤੱਕ ਆਪਾਂ ਟਮਾਟਰਾਂ ਦਾ ਪੇਸਟ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇ ਹੁਣ ਆਪਾਂ ਦੋ ਲਵਾਂਗੇ ਇੱਕ ਟਮਾਟਰ, ਇਹਨਾਂ ਨੂੰ ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕੇ ਤੇ ਆਪਾਂ ਜੱਗ 'ਚ ਪਾ ਦਾਂਗੇ।
ਹੁਣ ਆਪਾਂ ਦੂਸਰੇ ਟਮਾਟਰ ਨੂੰ ਵੀ ਪਾ ਦਿੰਦੇ ਹਾਂ। ਹਾਂਜੀ, ਦੋ ਪਾ ਦਾਂਗੇ ਆਪਾਂ ਹਰੀਆਂ ਮਿਰਚਾਂ, ਇੱਕ ਪਾ ਦਾਂਗੇ ਆਪਾਂ ਅਦਰਕ ਦੀ ਗੰਢੀ, ਇਹਨਾਂ ਨੂੰ ਵੀ ਆਪਾਂ ਦੋ ਪੀਸਾਂ 'ਚ ਕਰ ਲਾਂਗੇ, ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਲਸਣ। ਹੁਣ ਆਪਾਂ ਇਹਨਾਂ ਦਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ। ਟਮਾਟਰਾਂ ਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਿਆ ਗਾ, ਤੇ ਹੁਣ ਆਪਾਂ ਇੱਕ ਕੌਲੀ ਦੇ ਵਿੱਚ ਇਹਨੂੰ ਕੱਢ ਲੈਂਦੇ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਨਹੀਂ ਵੀ ਆਪਣੀਆਂ ਫਲੀਆਂ ਵੀ ਫਰਾਈ ਹੋ ਗਈਆਂ ਹੋਣਗੀਆਂ। ਲੈ ਹਾਂਜੀ, ਹੁਣ ਆਪਣੀਆਂ ਫਲੀਆਂ ਵੀ ਫਰਾਈ ਹੋ ਗਈਆਂ, ਤੇ ਹੁਣ ਆਪਾਂ ਕੜਾਹੀ ਦੇ ਵਿੱਚੋਂ ਕੱਢ ਲੈਂਦੇ ਹਾਂ। ਇਹ ਪੂਰੀਆਂ ਨਹੀਂ ਰਿੱਝੀਆਂ, ਥੋੜ੍ਹੀਆਂ ਜਿਹੀਆਂ ਇਹ ਕੱਚੀਆਂ ਹੈਗੀਆਂ, ਤੇ ਇੱਥੋਂ ਤੱਕ ਹੀ ਆਪਾਂ ਫਲੀਆਂ ਨੂੰ ਪਕਾਉਣਾ ਸੀਗਾ। ਹੁਣ ਆਪਾਂ ਉਸੇ ਭਾਂਡੇ ਵਿੱਚ ਹੀ ਕੱਢ ਲੈਣੀ ਹੈ। ਹਾਂਜੀ, ਇਸੇ ਕੜਾਹੀ ਦੇ ਵਿੱਚ ਆਪਾਂ ਹੁਣ ਦੋ ਤਿੰਨ ਚਮਚ ਪਾ ਦਾਂਗੇ ਸਰ੍ਹੋਂ ਦਾ ਤੇਲ। ਤੇਲ ਗਰਮ ਹੋ ਗਿਆ, ਅੱਧਾ ਚਮਚ ਸਾਬਤ ਜੀਰਾ ਪਾ ਦਾਂਗੇ, ਦੋ ਪਿਆਜ਼ ਪਾ ਦਾਂਗੇ। ਇਹਨਾਂ ਨੂੰ ਕੱਦੂਕਸ਼ ਕੀਤਾ ਹੋਇਆ, ਤੁਸੀਂ ਬਰੀਕ ਬਰੀਕ ਕੱਟ ਵੀ ਸਕਦੇ ਆ, ਪਰ ਜੇ ਤੁਸੀਂ ਗ੍ਰੇਵੀ ਬਣਾਉਣੀ ਹੈ ਤਾਂ ਤੁਸੀਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਆ ਜਾਂ ਮਿਕਸੀ ਦੇ ਵਿੱਚ ਇਹਨਾਂ ਦਾ ਪੇਸਟ ਵੀ ਬਣਾ ਕੇ ਤਿਆਰ ਕਰ ਸਕਦੇ ਆ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਪਿਆਜ਼ ਨੂੰ ਭੁੰਨ ਲਿਆ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ, ਅੱਧਾ ਚਮਚ ਪਾ ਦਾਂਗੇ ਆਪਾਂ ਧਨੀਏ ਪਾਊਡਰ ਦਾ, ਅੱਧਾ ਚਮਚ ਆਪਾਂ ਪਾ ਦਾਂਗੇ ਪੀਸੀ ਲਾਲ ਮਿਰਚ ਦਾ, ਤੇ ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ, ਤੇ ਜਿਹੜਾ ਹੁਣ ਆਪਾਂ ਟਮਾਟਰਾਂ ਦਾ ਪੇਸਟ ਬਣਾ ਕੇ ਰੱਖਿਆ ਸੀਗਾ ਉਹ ਵੀ ਆਪਾਂ ਨਾਲ ਹੀ ਐਡ ਕਰ ਦਾਂਗੇ। ਮਿਕਸ ਕਰ ਦਿੰਦੇ ਚੰਗੀ ਤਰ੍ਹਾਂ। ਹਾਂਜੀ, ਮਸਾਲਿਆਂ ਨੂੰ ਵੀ ਆਪਾਂ ਭੁੰਨ ਲਿਆ, ਤੇ ਹੁਣ ਤਿੰਨ ਚਾਰ ਚਮਚ ਪਾ ਦਾਂਗੇ ਆਪਾਂ ਦਹੀਂ ਦੇ। ਦਹੀਂ ਨੂੰ ਆਪਾਂ ਫੈਂਟਿਆ ਹੋਇਆ, ਹੁਣ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ ਤੇ ਥੋੜਾ ਚਿਰ ਆਪਾਂ ਦਹੀਂ ਨੂੰ ਵੀ ਮਸਾਲਿਆਂ ਦੇ ਵਿੱਚ ਭੁੰਨ ਲਾਂਗੇ। ਇਹਨੂੰ ਵੀ ਆਪਾਂ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਿਆ ਗਾ, ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਪਾ ਦਾਂਗੇ ਪਾਣੀ। ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ ਉਸੇ ਹਿਸਾਬ ਨਾਲ ਆਪਾਂ ਪਾਣੀ ਪਾ ਦੇਣਾ ਹੈਗਾ।
ਮੈਂ ਪੌਣਾ ਕੁ ਗਲਾਸ ਪਾਣੀ ਦਾ ਪਾਤਾ ਹੈਗਾ ਤੇ ਹੁਣ ਆਪਾਂ ਅੱਧਾ ਕੁ ਚਮਚ ਪਾ ਦਾਂਗੇ ਗਰਮ ਮਸਾਲੇ ਦਾ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕਸੂਰੀ ਮੇਥੀ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ, ਇੱਕ ਉਬਾਲ ਆਉਣ ਤੱਕ ਆਪਾਂ ਇਹਦਾ ਵੇਟ ਕਰਾਂਗੇ। ਹਾਂਜੀ, ਕੜਾਹੀ ਤੋਂ ਆਪਾਂ ਢੱਕਣ ਲਾਹ ਦਿੰਨੇ ਹਾਂ ਤੇ ਗਰੇਵੀ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਤਿੰਨ ਲੈਤੇ ਸੀ ਚੁੱਬੜ, ਇਹਨਾਂ ਨੂੰ ਆਪਾਂ ਛਿੱਲ ਕੇ ਤੇ ਇਸ ਤਰ੍ਹਾਂ ਗੋਲ ਪੀਸਾਂ ਦੇ ਵਿੱਚ ਕੱਟ ਲਿਆ, ਇਹ ਵੀ ਆਪਾਂ ਐਡ ਕਰ ਦਾਂਗੇ। ਚੁੱਬੜਾਂ ਦੇ ਨਾਲ ਫਲੀਆਂ ਬਹੁਤ ਵਧੀਆ ਬਣਨੀਆਂ। ਤੇ ਹੁਣ ਆਪਾਂ ਫਰਾਈ ਕੀਤੀਆਂ ਹੋਈਆਂ ਫਲੀਆਂ ਐਡ ਕਰਾਂਗੇ। ਹੁਣ ਆਪਾਂ ਗਰੇਵੀ ਦੇ ਵਿੱਚ ਫਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅੱਗ ਘੱਟ ਕਰਕੇ ਆਪਾਂ ਇਹਨੂੰ ਪਕਾ ਲਾਂਗੇ ਹੁਣ ਥੋੜ੍ਹਾ ਚਿਰ, ਸਿਰਫ ਪੰਜ ਸੱਤ ਮਿੰਟ ਹੀ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ, ਕਿਉਂਕਿ ਆਪਾਂ ਫਲੀਆਂ ਪਹਿਲਾਂ ਵੀ ਫਰਾਈ ਕੀਤੀਆਂ ਹੋਈਆਂ। ਕੜਾਹੀ ਤੋਂ ਆਪਾਂ ਢੱਕਣ ਲਾਹ ਦਿੰਨੇ ਤੇ ਸਬਜ਼ੀ ਆਪਣੀ ਵਧੀਆ ਬਣੀ ਜਾਂਦੀ ਹੈ ਤੇ ਨਾ ਹੀ ਕੋਈ ਜ਼ਿਆਦਾ ਆਪਾਂ ਗਰੇਵੀ ਵਿੱਚ ਰੱਖੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਸਿਰਫ ਆਪਾਂ ਨੂੰ ਸੱਤ ਕੁ ਮਿੰਟ ਲੱਗੇ ਇਹ ਸਬਜ਼ੀ ਬਣਾਉਣ ਤੇ, ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਕੇ ਗਰੇਵੀ ਦੇ ਵਿੱਚ ਪਾਇਆ ਤੇ ਸੱਤ ਕੁ ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾਇਆ ਗਾ ਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਗਰੇਵੀ ਵਾਲੀ ਸਬਜ਼ੀ ਬਣ ਕੇ ਤਿਆਰ ਹੋਈ ਆ। ਹਾਂਜੀ, ਸਬਜ਼ੀ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਸੁੱਕੀ ਸਬਜ਼ੀ ਵੀ ਆਪਾਂ ਫਲੀਆਂ ਦੀ ਬਣਾ ਕੇ ਤਿਆਰ ਕੀਤੀ ਹੈਗੀ ਆ। ਤੁਸੀਂ ਉਹ ਜੇ ਵੀਡੀਓ ਵੇਖਣੀ ਹੈ ਤਾਂ ਤੁਸੀਂ ਉਹ ਵੀ ਵੇਖ ਸਕਦੇ ਆ। ਸਬਜ਼ੀ ਦੀਆਂ ਵੀਡੀਓ ਦੋ ਤਿੰਨ ਆਪਾਂ ਅਪਲੋਡ ਕੀਤੀਆਂ ਹੋਈਆਂ। ਸਬਜ਼ੀ ਨੂੰ ਤੁਸੀਂ ਰੋਟੀ ਦੇ ਨਾਲ ਖਾਇਓ, ਤੰਦੂਰੀ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠੇ ਦੇ ਨਾਲ ਖਾ ਖਾਇਓ, ਸਬਜ਼ੀ ਬਹੁਤ ਵਧੀਆ ਟੇਸਟੀ ਬਣਦੀ ਹੈਗੀ ਹੈ। ਜੇਕਰ ਤੁਹਾਨੂੰ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹੋ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.